ਫਿਲਟਰ ਖੋਲ੍ਹਣ ਤੋਂ ਬਾਅਦ ਦਿਖਾਉਂਦੇ ਆ ਇਹਦਾ ਹਾਲ ਕੀ ਹੋਊਗਾ। ਓ ਹੋ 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 ਹੋ, ਲੈ ਬਈ, ਇਹ ਆਪਾਂ ਨਾ ਨਾਲੇ ਪਿਛਲੇ ਸਾਲ ਜਦੋਂ ਆਪਾਂ ਬੰਦ ਕੀਤੇ ਆ ਨਾ, ਉਦੋਂ ਵੀ ਆ ਖੋਲ੍ਹ ਕੇ ਸਾਰਾ ਸਾਫ਼ ਕੀਤਾ ਤੇ ਤੁਹਾਨੂੰ ਇਹਦੇ ਉੱਤੇ ਜੈਲਬ ਤੇ ਹਰੇਵਾਈ ਦਿਖਦੀ ਹੋਊਗੀ। ਆਹ ਦੇਖੋ, ਲੈ ਇਹ ਇੱਥੇ ਆਪਾਂ ਸਾਫ਼ ਥਾਂ ਤੇ ਡੋਲਾਂਗੇ। ਇਹ ਆਵੇ, ਆਹ ਦਿਖਦੀ ਹੈ ਨਾ ਤੁਹਾਨੂੰ ਜੈਲਬਾਈ ਆਵੇ। ਜਦੋਂ ਆਪਾਂ ਇਹ ਨਹੀਂ ਸਾਫ਼ ਕਰਦੇਗੇ, ਇਹ ਜਾਂਦੀ ਫਿਰ ਮੋਟਰ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਮੋਟਰ ਦੀ ਡੰਡ ਲਾਹੁੰਦੀ ਆ ਤੇ ਇਹ ਤੋਂ ਬਾਅਦ ਆਪਣੇ ਫੁਹਾਰੇ ਬੰਦ ਹੁੰਦੇ ਆ। ਇਹ ਇਹਦੇ ਵਿੱਚੋਂ ਦੇਖੋ, ਇੰਨਾ ਬੁਰਾ ਹਾਲ ਹੋਇਆ ਵਾ ਇਹਦਾ। ਆਹ ਵਾਲਾ ਫਿਲਟਰ ਹੈ ਨਾ, ਜਿਹਨੂੰ ਆਪਾਂ ਗੁੱਦ ਵਾਲਾ ਜਾਂ ਰੂਮ ਵਾਲਾ ਕੋਈ ਵੀ ਕਹਿ ਦਿੰਦੇ ਆ, ਸਭ ਤੋਂ ਪਹਿਲਾਂ ਤਾਂ ਇਹਨੂੰ ਕੱਢ ਕੇ ਚਲਾ ਕੇ ਬਾਹਰ ਮਾਰੋ। ਤੁਹਾਨੂੰ ਮੈਂ ਉਦਾਹਰਨ ਦੇ ਤੌਰ 'ਤੇ ਇੱਕ ਚੀਜ਼ ਦੱਸਣਾ ਚਾਹੁੰਦਾ ਗਾ ਵੀ ਆਪਾਂ ਕੋਈ ਵੀ ਮਸ਼ੀਨਰੀ ਘਰ ਦੇ ਵਿੱਚ ਵਰਤਦੇ ਹਾਂ, ਟਰੈਕਟਰ, ਗੱਡੀ, ਮੋਟਰਸਾਈਕਲ, ਉਹ ਇਹਦੀ ਇੱਕ ਲਿਮਟ ਹੁੰਦੀ ਆ ਵੀ ਇੰਨਾ ਸਮਾਂ ਚਲਾਉਣ ਤੋਂ ਬਾਅਦ ਤੁਹਾਨੂੰ ਪਤਾ ਵੀ ਆਪਾਂ ਸਰਵਿਸ ਕਰਾਉਂਦੇ ਹਾਂ। ਜਾਂ ਫਿਰ ਆਪਣੇ ਘਰਾਂ ਦੇ ਵਿੱਚ ਵਾਟਰ ਫਿਲਟਰ ਲੱਗੇ ਹੁੰਦੇ ਆ, ਉਹਨਾਂ ਦੀ ਵੀ ਆਪਾਂ ਪ੍ਰੋਪਰ ਸਰਵਿਸ ਕਰਾਉਂਦੇ ਹਾਂ ਨਾ ਥੋੜ੍ਹੇ ਟਾਈਮ ਬਾਅਦ ਏਸੀਆਂ ਦੀ। ਉਸੇ ਤਰ੍ਹਾਂ ਹੀ ਵੀਰੇ fogger System ਦੀ ਵੀ ਸਰਵਿਸ ਤਕਰੀਬਨ ਵੀ ਸੀਜ਼ਨ ਦੇ ਵਿੱਚ ਦੋ ਵਾਰੀ ਕਰਨੀ ਪੈਂਦੀ ਆ ਅਤੇ ਇੱਕ ਵਾਰੀ ਜਦੋਂ ਆਪਾਂ ਚਲਾਉਣਾ ਹੁੰਦਾ ਉਦੋਂ ਕਰਨੀ ਪੈਂਦੀ ਆ। ਖਰਚਾ ਇਹਦੇ 'ਤੇ ਸਾਰਾ ਚਾਲੀ ਤੋਂ ਪੰਜਾਹ ਰੁਪਈਏ ਦਾ ਹੁੰਦਾ ਇੱਕ ਵਾਰੀ ਸਰਵਿਸ ਕਰਨ ਦਾ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ ਆਪਣੇ YouTube channel ਅਤੇ Facebook page Punjab dairy farm ਦੇ ਵਿੱਚ। ਅੱਜ ਦੇ ਟਾਈਮ ਦੇ ਵਿੱਚ ਕੁਛ ਪਸ਼ੂ ਪਾਲਕਾਂ ਨੂੰ ਛੱਡ ਕੇ ਲਗਭਗ ਹਰੇਕ dairy farm ਦੇ ਵਿੱਚ fogger System ਲੱਗਾ ਹੋਇਆ ਗਾ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਤੱਤੀ ਲੋ ਵਗਣੀ ਸ਼ੁਰੂ ਹੋ ਚੁੱਕੀ ਆ ਤੇ ਇਹਨਾਂ ਦਿਨਾਂ ਦੇ ਵਿੱਚ ਕੁਛ ਪਸ਼ੂ ਪਾਲਕ ਭਰਾਵਾਂ ਨੇ ਫੁਹਾਰੇ ਚਲਾਉਣੇ ਸ਼ੁਰੂ ਵੀ ਕਰਤੇ ਹੋਣਗੇ ਤੇ ਕੁਛ ਵੀਰਾਂ ਨੇ ਇੱਕ ਦੋ ਦਿਨਾਂ ਦੇ ਵਿੱਚ ਕਰ ਦੇਣੇ ਆ। ਹਾਲਾਂਕਿ ਗਾਵਾਂ ਵਾਲੇ ਵੀਰਾਂ ਦੇ ਪਿਛਲੇ ਤਕਰੀਬਨ ਇੱਕ ਮਹੀਨੇ ਤੋਂ fogger System ਚੱਲ ਰਿਹਾ ਗਾ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨੀ ਆ ਵੀ ਜਿਵੇਂ ਕਿ ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ ਜਾਂ ਫਿਰ ਜਿਨ੍ਹਾਂ ਦੇ ਪਿਛਲੇ ਕੁਝ ਸਾਲਾਂ ਤੋਂ fogger System ਲੱਗਾ ਉਹਨਾਂ ਨੂੰ ਪਤਾ ਹੋਊਗਾ ਵੀ ਜਦੋਂ ਆਪਾਂ ਇੱਕ ਸਾਲ ਬਾਅਦ ਫੁਹਾਰੇ ਚਲਾਉਂਦੇ ਆ ਤਾਂ ਆਪਣੇ ਫੁਹਾਰੇ ਪ੍ਰੋਪਰ ਚੰਗੀ ਤਰ੍ਹਾਂ ਚੱਲਦੇ ਨਹੀਂਗੇ। ਜਾਂ ਤਾਂ ਆਪਣੇ ਫੁਹਾਰੇ ਬੰਦ ਹੋ ਜਾਂਦੇ ਜਦੋਂ ਸਾਲ ਬਾਅਦ ਆਪਾਂ ਚਲਾਉਂਦੇ ਆ, ਜਾਂ ਫਿਰ ਆਪਾਂ ਦੇਖਿਆ ਵੀ ਇੱਕ ਦੋ ਮਿੰਟ ਚੱਲਣ ਤੋਂ ਬਾਅਦ ਆਪਣੀ ਮੋਟਰਾਂ ਸੜ ਜਾਂਦੀਆਂ ਫੁਹਾਰਿਆਂ ਦੀਆਂ। ਤੇ ਇਹ ਵੀਡੀਓ ਜਿਹੜੇ ਆਪਣੇ ਪਸ਼ੂ ਪਾਲਕ ਵੀਰ ਕਈ ਸਾਲਾਂ ਤੋਂ ਇਹ ਕਹਿ ਲਈਏ ਨੁਕਸਾਨ ਤੋਂ ਤੰਗ ਆ ਚੁੱਕੇ ਆ, ਉਹਨਾਂ ਦੇ ਲਈ ਵੀ ਆ, ਤੇ ਜਿਹੜੇ ਵੀਰਾਂ ਨੇ ਹਜੇ ਨਵੇਂ fogger System ਪਿਛਲੇ ਸਾਲ ਹੀ ਇੰਸਟਾਲ ਕੀਤੇ ਆ ਤੇ ਉਹਨਾਂ ਨੇ ਹਜੇ ਚਲਾਉਣੇ ਆ, ਉਹਨਾਂ ਦੇ ਲਈ ਵੀ ਆ। ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਇਸ ਸਮੱਸਿਆ ਦਾ ਹੱਲ ਦੱਸਾਂਗੇ। ਜੇ ਸਮੱਸਿਆ ਦਾ ਤੁਸੀਂ ਹੱਲ ਪਹਿਲਾਂ ਕਰ ਲਿਆ, ਤਕਰੀਬਨ ਪੰਜਾਹ ਕੁ ਰੁਪਈਏ ਦਾ ਖਰਚਾ ਗਾ, ਫਿਰ ਤੁਹਾਡਾ ਸ fogger System ਕਦੇ ਵੀ ਖਰਾਬ ਨਹੀਂ ਹੁੰਦਾ ਗਾ। ਕੋਈ ਵੈਸੇ ਕਿਸੇ ਕਾਰਨ ਕਰਕੇ ਹੈ ਨਾ, ਕਿਉਂਕਿ ਹਰੇਕ ਚੀਜ਼ ਦੀ ਲਾਈਫ ਹੁੰਦੀ ਆ, ਮੋਟਰ ਖਰਾਬ ਹੋ ਜੇ ਉਹ ਚੀਜ਼ ਵੱਖਰੀ ਆ। ਵੈਸੇ ਜਿਵੇਂ ਤੁਸੀਂ ਦੇਖਿਆ ਹੋਊਗਾ ਹਰੇਕ ਸਾਲ ਵਾਲੀ ਸਮੱਸਿਆ ਆਉਂਦੀ ਆ, ਉਹ ਸਮੱਸਿਆ ਨਹੀਂ ਆਉਂਦੀ ਜੇ ਤੁਸੀਂ ਇਹ ਕੰਮ ਕਰ ਲਓਗੇ ਤਾਂ।
ਕਿਉਂਕਿ ਤੁਹਾਨੂੰ ਮੈਂ ਉਦਾਹਰਨ ਦੇ ਤੌਰ 'ਤੇ ਇੱਕ ਚੀਜ਼ ਦੱਸਣਾ ਚਾਹੁੰਦਾ ਗਾ ਵੀ ਆਪਾਂ ਕੋਈ ਵੀ ਮਸ਼ੀਨਰੀ ਘਰ ਦੇ ਵਿੱਚ ਵਰਤਦੇ ਹਾਂ, ਟਰੈਕਟਰ, ਗੱਡੀ, ਮੋਟਰਸਾਈਕਲ, ਉਹ ਇਹਦੀ ਇੱਕ ਲਿਮਟ ਹੁੰਦੀ ਆ ਵੀ ਇੰਨਾ ਸਮਾਂ ਚਲਾਉਣ ਤੋਂ ਬਾਅਦ ਤੁਹਾਨੂੰ ਪਤਾ ਵੀ ਆਪਾਂ ਸਰਵਿਸ ਕਰਾਉਂਦੇ ਹਾਂ। ਜਾਂ ਫਿਰ ਆਪਣੇ ਘਰਾਂ ਦੇ ਵਿੱਚ ਵਾਟਰ ਫਿਲਟਰ ਲੱਗੇ ਹੁੰਦੇ ਆ, ਉਹਨਾਂ ਦੀ ਵੀ ਆਪਾਂ ਪ੍ਰੋਪਰ ਸਰਵਿਸ ਕਰਾਉਂਦੇ ਹਾਂ, ਹੈ ਨਾ, ਥੋੜ੍ਹੇ ਟਾਈਮ ਬਾਅਦ ਏਸੀਆਂ ਦੀ। ਉਸੇ ਤਰ੍ਹਾਂ ਹੀ ਵੀਰੇ fogger System ਦੀ ਵੀ ਸਰਵਿਸ ਤਕਰੀਬਨ ਵੀ ਸੀਜ਼ਨ ਦੇ ਵਿੱਚ ਦੋ ਵਾਰੀ ਕਰਨੀ ਪੈਂਦੀ ਆ ਅਤੇ ਇੱਕ ਵਾਰੀ ਜਦੋਂ ਆਪਾਂ ਚਲਾਉਣਾ ਹੁੰਦਾ ਉਦੋਂ ਕਰਨੀ ਪੈਂਦੀ ਆ। ਖਰਚਾ ਇਹਦੇ 'ਤੇ ਸਾਰਾ ਚਾਲੀ ਤੋਂ ਪੰਜਾਹ ਰੁਪਈਏ ਦਾ ਹੁੰਦਾ ਇੱਕ ਵਾਰੀ ਸਰਵਿਸ ਕਰਨ ਦਾ। ਅਤੇ ਆ ਜਾਓ ਤੁਹਾਨੂੰ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਇਹਦੀ ਸਰਵਿਸ ਹੁੰਦੀ ਹੈ, ਹੈ ਨਾ, ਅਤੇ ਕਿਹੜੀਆਂ ਚੀਜ਼ਾਂ ਕਰਕੇ ਆਪਣਾ fogger System ਖਰਾਬ ਹੁੰਦਾ ਗਾ। ਅਤੇ ਜੇਕਰ ਆਪਣੀ ਵੀਡੀਓ ਤੁਹਾਨੂੰ ਚੰਗੀ ਲੱਗੀ, ਸਾਰੀ ਵੀਡੀਓ ਦੇਖਣ ਤੋਂ ਬਾਅਦ ਵੀਡੀਓ ਨੂੰ ਹੋਰ ਪਸ਼ੂ ਪਾਲਕਾਂ ਨਾਲ ਸ਼ੇਅਰ ਕਰਿਓ। ਵੀਡੀਓ ਨੂੰ YouTube 'ਤੇ ਦੇਖ ਰਹੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰ ਦਿਓ। Facebook 'ਤੇ ਦੇਖ ਰਹੇ ਆ ਤਾਂ ਚੈਨਲ ਨੂੰ ਫੋਲੋ ਕਰਿਓ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ, ਆ ਜਾਓ ਫਿਰ। ਸਰਵਿਸ ਕਰਨ ਦੇ ਲਈ ਵੀਰੇ ਕਰਨਾ ਕੀ ਆਪਾਂ, ਸਭ ਤੋਂ ਪਹਿਲਾਂ ਜਿਹੜਾ ਆਹ ਵਾਲਾ ਆਪਣਾ ਫਿਲਟਰ ਲੱਗਾ ਹੁੰਦਾ ਨਾ, ਇਹਨੂੰ ਤੁਸੀਂ ਖੋਲ੍ਹ ਲੈਣਾ ਗਾ ਅਤੇ ਤੁਹਾਨੂੰ ਫਿਲਟਰ ਖੋਲ੍ਹਣ ਤੋਂ ਬਾਅਦ ਦਿਖਾਉਂਦੇ ਆ ਇਹਦਾ ਹਾਲ ਕੀ ਹੋਊਗਾ। ਆਪਾਂ ਵੀ ਪਿਛਲੇ ਸਾਲ ਦਾ ਖੋਲ੍ਹ ਕੇ ਸਾਫ਼ ਕੀਤਾ ਹੋਇਆ ਅਤੇ ਹੁਣ ਇਹਨੂੰ ਆਪਾਂ ਅੱਜ ਫੁਹਾਰੇ ਚਲਾਉਣੇ ਸ਼ੁਰੂ ਕਰਨੇ ਆ ਅਤੇ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ ਇਹਨੂੰ। ਫਿਲਟਰ ਲਾਹ ਕੇ ਆਪਾਂ ਥੱਲੇ ਰੱਖ ਲਿਆ ਅਤੇ ਹੁਣ ਆਪਾਂ ਇਹਨੂੰ ਖੋਲ੍ਹਦੇ ਹਾਂ ਅਤੇ ਦੇਖਦੇ ਹਾਂ ਇਹਦੇ ਵਿੱਚੋਂ ਕੀ ਸਿਸਟਮ ਨਿਕਲਦਾ ਹੈਗਾ। ਲਓ ਜੀ, ਤੁਹਾਡੇ ਸਾਹਮਣੇ ਆਪਾਂ ਇਹਨੂੰ ਖੋਲ੍ਹਣਾ ਸ਼ੁਰੂ ਕਰਦੇ ਹਾਂ, ਦੇਖਦੇ ਹਾਂ ਇਹਦੇ ਵਿੱਚੋਂ ਕੀ ਕੁਛ ਨਿਕਲਦਾ। ਓ ਹੋ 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 ਹੋ, ਲੈ ਬਈ, ਇਹ ਆਪਾਂ ਨਾ ਨਾਲੇ ਪਿਛਲੇ ਸਾਲ ਜਦੋਂ ਆਪਾਂ ਬੰਦ ਕੀਤੇ ਆ ਨਾ, ਉਦੋਂ ਵੀ ਆ ਖੋਲ੍ਹ ਕੇ ਸਾਰਾ ਸਾਫ਼ ਕੀਤਾ ਤੇ ਤੁਹਾਨੂੰ ਇਹਦੇ ਉੱਤੇ ਜੈਲਬ ਅਤੇ ਹਰੇਵਾਈ ਦਿਖਦੀ ਹੋਊਗੀ। ਆਹ ਦੇਖੋ, ਲੈ ਤੇ ਆਹ ਦੇਖੋ ਕਿੱਡੇ ਕਿੱਡੇ ਜਾਲੇ ਜੰਮੇ ਹੋਏ ਆ ਨਾ। ਪਿਛਲੇ ਸਾਲ ਨਾਲੇ ਆਪਾਂ ਇਹਨੂੰ ਧੋ ਕੇ ਖੜਾਇਆ ਹੈਗਾ ਅਤੇ ਇਹਦੇ ਵਿਚਲਾ ਜਿਹੜਾ ਹਾਲ ਆ ਨਾ, ਉਹ ਤੁਹਾਨੂੰ ਮੈਂ ਧੁੱਪ 'ਚ ਲਿਜਾ ਕੇ ਦਿਖਾਉਣਾ। ਵਿੱਚ ਉਹਦਾ ਬਾਈ ਬੇੜਾ ਗਰਕ ਹੀ ਹੋਇਆ ਪਿਆ ਹੈਗਾ। ਲੈ ਬਈ, ਇੱਥੇ ਆਪਾਂ ਇਹਨੂੰ ਡੋਲ੍ਹਦੇ ਹਾਂ, ਫੇਰ ਤੁਹਾਨੂੰ ਪਤਾ ਲੱਗੂਗਾ। ਦੇਖੋ ਇਹਦੇ ਵਿੱਚ ਕਿੰਨੇ, ਇੱਥੇ ਆਪਾਂ ਸਾਫ਼ ਥਾਂ 'ਤੇ ਡੋਲਾਂਗੇ। ਇਹ ਆਵੇ, ਆਹ ਦਿਖਦੀ ਹੈ ਨਾ ਤੁਹਾਨੂੰ ਜਲ ਬਾਈ, ਆਵੇ। ਜਦੋਂ ਆਪਾਂ ਇਹ ਨਹੀਂ ਸਾਫ਼ ਕਰਦੇ ਗੇ, ਇਹ ਜਾਂਦੀ ਫਿਰ ਮੋਟਰ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਮੋਟਰ ਦੀ ਡੰਡ ਲਾਹੁੰਦੀ ਆ ਅਤੇ ਇਹ ਤੋਂ ਬਾਅਦ ਆਪਣੇ ਫੁਹਾਰੇ ਬੰਦ ਹੁੰਦੇ ਆ। ਇਹ ਇਹਦੇ ਵਿੱਚੋਂ ਦੇਖੋ ਇੰਨਾ ਬੁਰਾ ਹਾਲ ਹੋਇਆ ਵਾ ਇਹਦਾ। ਇਹ ਚੀਜ਼ ਫਿਰ ਆਪਣਾ ਸਾਰਾ fogger System ਖਰਾਬ ਕਰਦੀ ਆ। ਅਤੇ ਇਹਦੇ ਲਈ ਕਰਨਾ ਕੀ ਆ ਵੀਰੇ ਆਪਾਂ, ਇੱਕ ਤਾਂ ਜਦੋਂ ਸਾਲ ਬਾਅਦ ਫੁਹਾਰੇ ਚਲਾਉਣੇ ਆ, ਜਿਹੜੀ ਆਹ ਆਪਣੀ ਆਹ ਵਾਲਾ ਫਿਲਟਰ ਹੈ ਨਾ, ਜਿਹਨੂੰ ਆਪਾਂ ਗੁੱਦ ਵਾਲਾ ਜਾਂ ਰੂਮ ਵਾਲਾ ਕੋਈ ਵੀ ਕਹਿ ਦਿੰਦੇ ਆ, ਸਭ ਤੋਂ ਪਹਿਲਾਂ ਤਾਂ ਇਹਨੂੰ ਕੱਢ ਕੇ ਚਲਾ ਕੇ ਬਾਹਰ ਮਾਰੋ।
ਤੇ ਇਸ ਤੋਂ ਬਾਅਦ ਜਿਹੜਾ ਆਹ ਲੀਟਰ ਜਿਹਾ ਵਾ, ਇਹਨੂੰ ਚੰਗੀ ਤਰ੍ਹਾਂ ਬੁਰਸ਼ ਦੇ ਨਾਲ ਧੋ ਲਓ। ਤੁਹਾਨੂੰ ਆਪਾਂ ਧੋ ਕੇ ਦਿਖਾਉਂਦੇ ਆ ਇਹ। ਲਓ ਜੀ, ਫਿਲਟਰ ਧੋ ਕੇ ਕੱਢਤਾ ਆਪਾਂ ਵਿੱਚੋਂ, ਬਿਲਕੁਲ ਨਵਾਂ ਨਵਾਂ, ਜਿੱਦਾਂ ਦਾ ਆਪਾਂ ਦੁਕਾਨ ਤੋਂ ਲੈ ਕੇ ਆਂਦਾ ਸੀਗਾ ਬਿਲਕੁਲ ਉਸੇ ਤਰ੍ਹਾਂ ਦਾ। ਇਹਨੂੰ ਧੋਣ ਦੇ ਲਈ ਆਪਾਂ ਇੱਕ ਚਮਚਾ ਸਰਫ ਦਾ ਲਿਆ ਗਾ ਤੇ ਆਹ ਵਾਲੀ ਟਾਕੀ ਆਪਾਂ ਯੂਜ਼ ਕੀਤੀ ਸੀ, ਕਿਉਂਕਿ ਹੱਥ ਇਹਦੇ ਵਿੱਚ ਪੈ ਜਾਂਦਾ ਗਾ ਤੇ ਬੜੀ ਆਸਾਨੀ ਦੇ ਨਾਲ ਜਲਬ ਜਿਹੜੀ ਬਾਹਰ ਨਿਕਲ ਜਾਂਦੀ ਆ। ਅੰਦਰੋਂ ਤੇ ਬਾਹਰੋਂ ਦੋਨੇ ਪਾਸਿਆਂ ਤੋਂ ਧੋ ਲਿਆ ਆਪਾਂ। ਤੇ ਹੁਣ ਇਹਦੇ ਵਿੱਚ ਆਪਾਂ ਆਹ ਆਹ ਵਾਲਾ ਨਵਾਂ ਫਿਲਟਰ ਇੰਸਟਾਲ ਕਰਾਂਗੇ। ਇਹ ਵੀਰੇ ਤੁਹਾਨੂੰ ਪੱਚੀ ਤੀਹ ਰੁਪਈਏ ਤੋਂ ਲੈ ਕੇ ਤੇ ਸੱਤਰ ਅੱਸੀ ਸੌ ਰੁਪਈਏ ਤੱਕ ਮਿਲ ਜਾਂਦਾ ਗਾ। ਕੁਆਲਿਟੀ ਦੇ ਉੱਪਰ ਡਿਪੈਂਡ ਕਰਦਾ, ਇਹ ਵਧੀਆ ਵਾਲੀ ਕੁਆਲਿਟੀ ਆ। ਦੋ ਫਿਲਟਰ ਆਪਾਂ ਇੱਕ ਸੌ ਤੇ ਹਾਂ ਸੱਤਰ ਰੁਪਈਏ ਦਾ ਫਿਲਟਰ ਆਇਆ ਤੇ ਐਮ ਆਰ ਪੀ ਚੈੱਕ ਕਰੋ ਇਹਦੀ, ਚਾਰ ਸੌ ਤੇ ਨੜਿਨਵੇਂ ਰੁਪਈਏ। ਫਿਲਟਰ ਸੱਤਰਾਂ ਦਾ ਯਾਰ, ਐਮ ਆਰ ਪੀ ਚਾਰ ਸੌ ਨੜਿਨਵੇਂ, ਧੱਕਾ ਹੀ ਹੈ ਨਾ ਇਹ। ਉਹੋ ਜਿਹਾ ਬੰਦਾ ਹੋਵੇ ਤਾਂ ਰਗੜ ਵੀ ਦਿੰਦਾ। ਇਹ ਵਾਲਾ ਆਪਾਂ ਫਿਲਟਰ ਕੱਢ ਕੇ ਹੁਣ ਇਹਦੇ ਵਿੱਚ ਇੰਸਟਾਲ ਕਰ ਲਾਂਗੇ ਤੇ ਵਿੱਚੋਂ ਕੁਛ ਇਸ ਤਰ੍ਹਾਂ ਦਾ ਨਿਕਲਦਾ ਵੀਰੇ ਇਹ। ਤੇ ਜਿਹੜਾ ਪਹਿਲਾਂ ਵਾਲਾ ਫਿਲਟਰ ਆਪਾਂ ਕੱਢਿਆ ਗਾ, ਉਹਦੇ ਨਾਲੋਂ ਕੁਛ ਕੁਆਲਿਟੀ ਇਹਦੀ ਵਧੀਆ ਲੱਗਦੀ ਆ, ਕਿਉਂਕਿ ਉਦੋਂ ਜਦੋਂ ਆਪਾਂ ਦੁਕਾਨ ਤੋਂ ਸਮਾਨ ਲੈਂਦੇ ਹਾਂ ਨਾ, ਆਪਣੇ ਨਾਲ ਕੁਆਲਿਟੀ ਦੇ ਵਿੱਚ ਕੰਪਰੋਮਾਈਜ਼ ਕਰ ਜਾਂਦੇ ਕਈ ਵਾਰੀ। ਇਸ ਤਰ੍ਹਾਂ ਇਹਨੇ ਫਿਲਟਰ ਨੇ ਵਿੱਚ ਪੈ। ਤੇ ਲਓ ਜੀ, ਚੰਗੀ ਤਰ੍ਹਾਂ ਫਿਲਟਰ ਨੂੰ ਧੋਣ ਤੋਂ ਬਾਅਦ ਤੇ ਨਵਾਂ ਫਿਲਟਰ ਵਿੱਚ ਇਹਦੇ ਪਾਉਣ ਤੋਂ ਬਾਅਦ ਆਪਾਂ ਇਹਨੂੰ ਆਪਣੀ ਜਗ੍ਹਾ ਤੇ ਲਿਆ ਕੇ ਟੰਗ ਲਿਆ ਗਾ। ਜਿਹੜੇ ਪਾਈਪ ਤੋਂ ਇਹਦੇ ਵਿੱਚ ਪਾਣੀ ਆਉਣਾ, ਉਸ ਪਾਈਪ ਦੇ ਨਾਲ ਹੁਣ ਇਹ ਟੰਗਿਆ ਹੋਇਆ ਗਾ। ਸਭ ਤੋਂ ਪਹਿਲਾਂ ਆਪਾਂ ਉੱਧਰੋਂ ਟੂਟੀ ਛੱਡ ਕੇ ਇਹਨੂੰ ਪਾਣੀ ਦੇ ਨਾਲ ਫੁੱਲ ਭਰ ਲਾਂਗੇ। ਉਹਦੇ ਨਾਲ ਇੱਕ ਤਾਂ ਜਦੋਂ ਫੁੱਲ ਭਰੂਗਾ, ਮੋਟਰ ਸੁੱਕੀ ਨਹੀਂ ਚੱਲਦੀ ਗੀ ਆਪਣੀ, ਤੇ ਦੂਸਰੀ ਗੱਲ ਆ ਵੀ ਇੱਥੇ ਆਪਾਂ ਹੱਥ ਰੱਖ ਕੇ ਦੇਖ ਲਾਂਗੇ ਕੋਈ ਸਾਈਡ ਤੋਂ ਕੋਈ ਲੀਕਿੰਗ ਵਗੈਰਾ ਹੁੰਦੀ ਹੋਈ ਤਾਂ ਹੁਣ ਹੁਣ ਇਹਦਾ ਢੱਕਣ ਕੱਸ ਲਾਂਗੇ, ਹੈ ਨਾ। ਤੇ ਇਹਦੇ ਵਿੱਚ ਵੀ ਤੁਸੀਂ ਵੀਰੇ ਇੱਕ ਗੱਲ ਦਾ ਧਿਆਨ ਰੱਖਣਾ ਗਾ, ਆ ਜਿਹੜੇ ਪਾਸੇ ਇਨ ਲਿਖਿਆ ਹੋਇਆ ਉਸ ਪਾਸੇ ਇਹਨਾਂ ਵਾਲੀ, ਮਤਲਬ ਕਿ ਜਿੱਧਰੋਂ ਪਾਣੀ ਆਉਣਾ। ਹੁਣ ਆਪਣੀ ਵੀ ਆ ਗਲਤ ਲੱਗ ਗਈ ਸੀਗੀ। ਆ ਵੀਡੀਓ ਨੂੰ ਰੋਕ ਕੇ ਆਪਾਂ ਆਹੀ ਪੈਪ ਲਾ ਕੇ ਇੱਧਰਲੇ ਪਾਸੇ ਲਾਵਾਂਗੇ ਤੇ ਜਿਹੜੀ ਆਊਟ ਵਾਲੀ ਪੈਪ ਆ, ਇਹ ਇਹਦਾ ਕਨੈਕਸ਼ਨ ਆਪਾਂ ਇੱਧਰ ਮੋਟਰ ਨਾਲ ਦੇਵਾਂਗੇ। ਇਹ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ, ਕਿਉਂਕਿ ਜੇ ਪੈਪ ਤੁਸੀਂ ਉਲਟ ਲਾ ਲਿਆ, ਇਸ ਤੋਂ ਬਾਅਦ ਇਹਨੇ ਕੋਈ ਵੀ ਕੰਮ ਨਹੀਂ ਕਰਨਾ, ਉਹ ਸਾਰਾ ਸਿਸਟਮ ਹੀ ਉਲਟ ਹੋ ਜਾਣਾ। ਤੇ ਇਹਦੇ ਨਾਲ ਤੁਸੀਂ ਇੱਕ ਗੱਲ ਦਾ ਹੋਰ ਵੀ ਧਿਆਨ ਰੱਖਣਾ, ਇੱਧਰ ਜਿਹੜੀ ਮੋਟਰ ਲੱਗੀ ਹੈ ਨਾ, ਸਭ ਤੋਂ ਵੱਧ ਬੰਦੇ ਨੁਕਸਾਨ ਇੱਥੇ ਕਰਾਉਂਦੇ ਜਦੋਂ ਨਵਾਂ ਲਿਆਉਂਦੇ ਆ, ਅਣਗਹਿਲੀ ਕਰ ਲੈਂਦੇ ਆ। ਇਹਦੇ ਉੱਪਰ ਵੀ ਇਨ ਆਊਟ ਦਾ ਨਿਸ਼ਾਨ ਬਣਿਆ ਹੁੰਦਾ ਗਾ। ਕਈ ਬੰਦੇ ਕੀ ਕਰਦੇ ਆ ਵੀ ਉਹ ਚੀਜ਼ ਨਹੀਂ ਦੇਖਦੇ, ਲਿਆ ਕੇ ਤੇ ਤੁੰਨਣ ਦੀ ਕਰਦੇ ਪਾਈਪਾਂ ਵਿੱਚ, ਆਊਟ ਵਾਲੇ ਪਾਸੇ ਇਨ ਵਾਲੀ ਪਾਈਪ ਲਾ ਲੈਂਦੇ ਤੇ ਇਨ ਵਾਲੇ ਪਾਸੇ ਆਊਟ ਵਾਲੀ ਲਾ ਲੈਂਦੇ ਆ। ਬਹੁਤ ਵੀਰਾਂ ਤੋਂ ਇਹ ਗੱਲ ਫਿਰ ਸੁਣਨ 'ਚ ਮਿਲੀ ਆ ਬਈ ਚਾਰ ਚਾਰ ਪੰਜ ਪੰਜ ਮੋਟਰਾਂ ਸਾੜ ਲਈਆਂ, ਤੇ ਉਹ ਚਾਰ ਪੰਜ ਮੋਟਰਾਂ ਸਾੜ ਲਈਆਂ, ਇਹ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਾ ਵੀ ਅਸੀਂ ਕਨੈਕਸ਼ਨ ਗਲਤ ਕਰਦੇ ਪਏ ਸੀ। ਇਹ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ। ਤੇ ਹੁਣ ਆਪਾਂ ਇੱਧਰੋਂ ਟੂਟੀ ਛੱਡ ਲੈਂਦੇ ਆ। ਇਸ ਤਰ੍ਹਾਂ ਦੀ ਟੂਟੀ ਤੁਹਾਨੂੰ ਪਤਾ ਵੀ ਫੁਹਾਰਿਆਂ ਦੇ ਨਾਲ ਮਿਲਦੀ ਆ। ਇਹ ਟੂਟੀ ਛੱਡ ਲਈ ਆਪਾਂ ਤੇ ਪਾਣੀ ਉੱਧਰ ਜਾਣਾ ਆਪਣਾ ਸ਼ੁਰੂ ਹੋ ਗਿਆ ਵਾ। ਇਹ ਤੋਂ ਬਾਅਦ ਫਿਲਟਰ ਨੂੰ ਭਰ ਕੇ ਮੋਟਰ ਦੇ ਵਿੱਚ ਇੰਸਟਾਲ ਕਰਕੇ ਫੇਰ ਤੁਹਾਨੂੰ ਦਿਖਾਉਣੇ ਫੁਹਾਰੇ ਚੱਲਦੇ ਆਪਾਂ।
ਤੇ ਲਓ ਜੀ, ਆਪਾਂ ਪਾਣੀ ਉਧਰੋਂ ਛੱਡ ਲਿਆ ਸੀ ਤੇ ਫਿਲਟਰ ਆਪਣਾ ਭਰ ਚੁੱਕਿਆ ਵਾ। ਆਹ ਤੁਸੀਂ ਇੱਧਰ ਚੈੱਕ ਕਰ ਲਓ, ਜਿਹੜੀ ਪਾਣੀ ਵਾਲੀ ਪਾਈਪ ਆਪਣੀ ਆ ਰਹੀ ਆ, ਪੈਨ ਵਾਲੇ ਪਾਸੇ ਲਾਈ ਹੋਈ ਆ ਤੇ ਆਊਟ ਵਾਲੇ ਪਾਸੇ ਆਪਣਾ ਪਾਣੀ ਨਿਕਲ ਰਿਹਾ। ਆਊਟ ਵਾਲਾ ਪੁਆਇੰਟ ਆਪਾਂ ਮੋਟਰ ਦੇ ਇਨ ਵਾਲੀ ਸਾਈਡ ਨਾਲ ਅਟੈਚ ਕਰਨਾਗਾ ਤੇ ਜਿਹੜਾ ਮੋਟਰ ਤੇ ਆਊਟ ਹੋਊਗਾ ਉਹ ਵਾਲਾ ਕਨੈਕਸ਼ਨ ਆਪਾਂ ਫੁਹਾਰਿਆਂ ਦੇ ਨਾਲ ਅਟੈਚ ਕਰਨਾਗਾ। ਤੇ ਇੱਥੇ ਹੁਣ ਹੱਥ ਰੱਖ ਕੇ ਆਪਾਂ ਦੇਖਾਂਗੇ ਵੀ ਆਹ ਢੱਕਣ ਤੋਂ ਕੋਈ ਲੀਕਿੰਗ ਵਗੈਰਾ ਤਾਂ ਨਹੀਂ ਹੋ ਰਹੀਗੀ। ਇੱਥੋਂ ਜਿਹੜਾ ਪਾਣੀ ਨਿਕਲਦਾ ਕੋਈ ਚੱਕਰ ਨਹੀਂਗਾ, ਸਾਈਡ ਤੋਂ ਪਾਣੀ ਨਹੀਂ ਨਿਕਲਣਾ ਚਾਹੀਦਾ ਆਪਣਾ। ਤੇ ਪ੍ਰੈਸ਼ਰ ਵੀਰੇ ਪੂਰਾ ਬਣ ਰਿਹਾ ਹੱਥ ਨਾਲ, ਆਹ ਦੇਖੋ ਤੁਸੀਂ, ਰੁਕ ਨਹੀਂ ਰਿਹਾ ਗਾ। ਤੇ ਜਿਹੜੀ ਹਵਾ ਵਗੈਰਾ ਸਾਰੀ ਇਹਦੀ ਨਿਕਲ ਜਾਂਦੀ ਹੈ। ਜੇ ਆਪਾਂ ਡਾਇਰੈਕਟ ਮੋਟਰ ਨਾਲ ਇਹਨੂੰ ਇੰਸਟਾਲ ਕਰਦੇ ਤਾਂ ਇਹਦੇ ਵਿੱਚ ਥੋੜ੍ਹੀ ਬਹੁਤੀ ਹਵਾ ਰਹਿ ਜਾਣੀ ਸੀ, ਜਿਹਦੇ ਨਾਲ ਪ੍ਰੈਸ਼ਰ ਨਹੀਂ ਪੂਰਾ ਬਣਨਾ ਸੀ। ਹੁਣ ਇਹਦਾ ਪ੍ਰੈਸ਼ਰ ਚੈੱਕ ਕਰਿਓ ਤੁਸੀਂ, ਆਹ ਦੇਖਿਓ, ਆਪਾਂ ਲਾ ਕੇ ਰੱਖਾਂਗੇ ਇੱਕ ਅੱਧਾ ਮਿੰਟ, ਇਹ ਤੋਂ ਬਾਅਦ ਪ੍ਰੈਸ਼ਰ ਦੇਖਿਓ ਇਹਦਾ। ਆਪਾਂ ਲਾਈਵ ਹੀ ਦਿਖਾਉਣੇ, ਵਿੱਚੋਂ ਵੀਡੀਓ ਨਹੀਂ ਰੋਕਦੇਗੇ। ਆਓ ਕਿਉਂ ਐਂ ਪ੍ਰੈਸ਼ਰ ਬਣਦਾ ਇਹਦੇ ਵਿੱਚ। ਤੇ ਹੁਣ ਆਪਾਂ ਟੰਗਦੇ ਹਾਂ ਤਾਂ ਇਹਨੂੰ ਤੇ ਫੇਰ ਤੁਹਾਨੂੰ ਦਿਖਾਉਂਦੇ ਹਾਂ ਮੋਟਰ ਨਾਲ ਇੰਸਟਾਲ ਕਰਕੇ ਚਲਾਉਂਦੇ ਫੁਹਾਰੇ। ਤੇ ਲਓ ਵੀਰੇ, ਕਰੋ ਚੈੱਕ, ਚਲਾਤੇ ਆ ਫੁਹਾਰੇ ਆਪਾਂ, ਇੱਕ ਸਾਲ ਬਾਅਦ ਸਰਵਿਸ ਕਰਕੇ ਚਲਾਏ ਅੱਜ ਇਹ ਆਪਾਂ। ਤੇ ਤੁਹਾਨੂੰ ਪ੍ਰੋਪਰ ਕੈਮਰੇ 'ਚ ਪਤਾ ਨਹੀਂ ਉਨੀ ਚੀਜ਼ ਕੈਪਚਰ ਹੁੰਦੀ ਹੋਊਗੀ ਕਿ ਨਹੀਂ ਹੁੰਦੀ ਹੋਊਗੀ, ਪਰ ਜਿਹੜੀ ਫੌਗ ਆ ਇਹਨਾਂ ਨੇ ਪ੍ਰੋਪਰ ਬਣਾਉਣੀ ਸ਼ੁਰੂ ਕਰਤੀ ਆ। ਤੇ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸ ਦਾਂਗਾ, ਆਪਣੇ ਪ੍ਰੈਕਟੀਕਲ ਦੇ ਵਿੱਚੋਂ ਨਿਕਲੀ ਆ। ਜਿਹੜੇ ਇੱਧਰਲੇ ਫੁਹਾਰੇ ਆ ਇਹ ਸਾਰੇ ਆਪਾਂ ਵੀਰੇ ਸਾਫ਼ ਕੀਤੇ ਆ ਸੂਈ ਨਾਲ, ਹਨਾ। ਤੇ ਜਿਹੜੀ ਇਹਨਾਂ ਦੀ ਪਹਿਲਾਂ ਵਾਲੀ ਭੂਰ ਸੀਗੀ ਉਹ ਬਹੁਤ ਜ਼ਿਆਦਾ ਬਰੀਕ ਸੀਗੀ, ਹਵਾ ਦੇ ਵਿੱਚ ਸੈੱਲ ਪੈਦਾ ਕਰਦੇ ਸੀਗੇ। ਤੇ ਸੂਈ ਦੇ ਨਾਲ ਕੀ ਹੋਇਆ ਵੀ ਹਲਕੀ ਜਿਹੀ ਇਹਨਾਂ ਦੀ ਤਾਂ ਜਿਹੜੀ ਕਹਿ ਲਈਏ ਵੀ ਫੌਗ ਬਣਾਉਣੀ ਸੀ ਉਹ ਹਲਕੀ ਜਿਹੀ ਮੋਟੀ ਹੋ ਗਈ ਆ, ਵੀ ਪਾਣੀ ਥੋੜ੍ਹਾ ਜਿਹਾ ਮਤਲਬ ਕਿ ਸੰਘਣ ਭਾਰੀ ਕਣੀ ਬਣਾ ਕੇ ਸਿੱਟਦੇ ਆ। ਤੇ ਇੱਧਰਲੇ ਜਿਹੜੇ ਆਹ ਦੋ ਫੁਹਾਰੇ ਆ, ਇਹਦਾ ਵੀਰੇ ਹਵਾ ਦੇ ਵਿੱਚ ਆ ਸੈੱਲ ਹੀ ਦਿੰਦੇ, ਤੁਹਾਨੂੰ ਉੜਦੀ ਦਿਖਦੀ ਹੋਊਗੀ, ਹਨਾ। ਜਿਵੇਂ ਆਪਾਂ ਪਹਿਲੇ ਦਿਨ ਲਿਆ ਕੇ ਨਵਾਂ ਫੁਹਾਰਾ ਲਾਇਆ ਸੀ ਉਸੇ ਤਰ੍ਹਾਂ ਕੰਮ ਕਰਦਾ ਹੈਗਾ। ਇਹ ਪਤਾ ਕਾਹਤੋਂ ਕਰਦੇ ਆ? ਉਹ ਤਾਂ ਆਪਾਂ ਸੂਈ ਨਾਲ ਸਾਫ਼ ਕੀਤੇ ਸੀਗੇ, ਇਹ ਆਪਾਂ ਫੁਹਾਰੇ ਸਾਫ਼ ਕੀਤੇ ਆ ਵੀਰੇ ਆਹ ਯੰਤਰ ਨਾਲ। ਇਹ ਹਵਾ ਵਾਲੀ ਟੈਂਕੀ ਆ। ਇੱਕ ਤਾਂ ਕੀ ਹੁੰਦਾ ਵੀ ਜਿਹੜੀ ਆਹ ਚੀਜ਼ ਪੈਪ ਆ ਨਾ ਇੱਥੇ, ਇਹਦੇ 'ਚ ਜਾ ਕੇ ਜਲਬ ਬਣਦੀ ਹੈ, ਜਿਹੜੀ ਆਹ ਕਾਲੇ ਪੁਆਇੰਟ ਤੋਂ ਥੱਲੇ ਆ, ਉਹ ਕਰਦੀ ਆ ਆਪਣੇ ਫੁਹਾਰਿਆਂ ਨੂੰ ਬੰਦ। ਆਹ ਦੇਖੋ ਕਿੰਨੀ ਵਧੀਆ ਇਹ ਧੁੰਦ ਬਣਾਉਂਦੇ ਆ ਹੁਣ। ਜਿਹੜੀ ਹਵਾ ਵੀਰੇ ਉਹ ਸਾਰਾ ਕੁਝ ਵਿੱਚੋਂ ਪੱਟ ਕੇ ਕੱਢ ਦਿੰਦੀ ਹੈ ਤੇ ਜਿਹੜਾ ਆਪਣਾ ਸੁਰਾਖ ਆ ਉਹਨੂੰ ਖਰਾਬ ਨਹੀਂ ਕਰਦੀਗੀ। ਜਿਹੜੀ ਸੂਈ ਆ ਉਹ ਆਪਣੇ ਫੁਹਾਰੇ ਦਾ ਸੁਰਾਖ ਖਰਾਬ ਕਰਦੀ ਆ, ਉਹਦੇ ਨਾਲ ਫਿਰ ਥੋੜ੍ਹਾ ਜਿਹਾ ਇੱਦਾਂ ਜਿਹੜੀ ਭੂਰ ਨਿਕਲਦੀ ਆ। ਤੁਹਾਨੂੰ ਮੈਂ ਕੋਸ਼ਿਸ਼ ਕਰਦਾ ਜੇ ਨਜ਼ਰ ਆ ਜੇ ਤਾਂ ਕੈਮਰੇ ਦੇ ਵਿੱਚ, ਵੈਸੇ ਨੇੜ ਤੋਂ ਇਹਨੇ ਕੈਪਚਰ ਕਰਨਾ ਨਹੀਂ ਹੈਗਾ ਗਾ। ਕੁੱਲ ਮਿਲਾ ਕੇ ਕਹਿਣ ਦਾ ਭਾਵ ਆ ਵੀ ਫੁਹਾਰਿਆਂ ਨੂੰ ਹਵਾ ਮਾਰ ਕੇ ਸਾਫ਼ ਕਰੋ। ਜਿਹੜਾ ਆਪਣਾ ਸੂਈ ਵਾਲਾ ਆਪਾਂ ਪਹਿਲਾਂ ਪ੍ਰੈਕਟੀਕਲ ਕੀਤਾ ਸੀਗਾ ਉਹ ਕਾਮਯਾਬ ਨਹੀਂਗਾ, ਹਵਾ ਵਾਲਾ ਪ੍ਰੈਕਟੀਕਲ ਪੂਰਾ ਕਾਮਯਾਬ ਆ। ਧੰਨਵਾਦ।